ਲੈ ਵੀ ਅਸੀਂ ਇਹ ਮੇਖ ਲਿਆਤੀ, ਹੁਣ ਲਾ ਕੇ ਦੇਖਦਾ ਟਾਇਰ ਦੇ ਵਿੱਚ। ਆਹ ਦੇਖੋ, ਕਬੂ ਦਿਖਾ ਦੇ ਬਾਈਆਂ ਨੂੰ ਕਿਤੇ ਗੱਡਾਂਗੇ ਇਹਦੇ ਵਿੱਚ। ਦੇਖੋ, ਆਹ ਦੇਖੋ ਜੀ, ਮੇਖ ਵਿੱਚ ਜਾ ਚੁੱਕੀ ਆ ਤੇ ਆਪਾਂ ਨੂੰ ਕੱਢਦੇ ਆ। ਜਮਾ ਲਵੇ ਕਰ ਲੈ ਕੈਮਰਾ ਵਿੱਚ, ਦੇਖਦੇ ਆ ਕੈਮੀਕਲ ਨਿਕਲਦਾ ਕਿ ਨਾ। ਲੈ ਕੈਮੀਕਲ ਆ ਰਿਹਾ ਬਾਹਰ, ਆ ਦੇਖ ਸਕਦੇ ਹੋ। ਨਿਸ਼ਾਨੀ ਆਪਾਂ ਲਾਤੀ ਇਹਦੀ, ਆਹ ਨਿਸ਼ਾਨੀ ਆ। ਲੈ ਵੀ ਕਰ ਗੱਡੀ ਗਾਹਾਂ ਪਿਛਾਂ, ਦੇਖ ਸਕਦੇ ਆ ਕੈਮੀਕਲ ਜਿਹੜਾ ਹੈਗਾ ਨਿਕਲਦੇ ਆ। ਬਾਅਦ ਵਿੱਚ ਪਾਣੀ ਪਾ ਕੇ ਦੇਖਾਂਗੇ ਵੀ ਉਰੇ ਪੈਂਚਰ ਹਟਦਾ ਕਿ ਨਹੀਂ ਹਟਦਾ। ਸਾਡੇ ਲਵੇ ਇੱਕ ਪ੍ਰੋਡਕਟ ਆ ਚੁੱਕਿਆ ਹੈ, ਆਪਾਂ ਇਹਨੂੰ ਖੋਲਦੇ ਆ, ਖੋਲ ਕੇ ਦੇਖਦੇ ਆ। ਇਹ ਇਹੋ ਜਿਹਾ ਪ੍ਰੋਡਕਟ ਹੈ ਜਿਹਦੇ ਨਾਲ ਮੋਟਰਸਾਈਕਲ ਆਪਣਾ ਪੈਂਚਰ ਨਹੀਂ ਹੁੰਦਾ। ਗੱਡੀ, ਮੋਟਰਸਾਈਕਲ, ਕੰਪਨੀ ਦਾ ਵਾਅਦਾ ਹੈ ਵੀ ਇਹ ਪੈਂਚਰ ਨਹੀਂ ਹੁੰਦਾ। ਲੈ ਆਪਾਂ ਕੱਢਦੇ ਹਾਂ ਇਹਦੇ ਵਿੱਚੋਂ। ਇੱਕ ਇਹਦੇ ਵਿੱਚ ਨਿਕਲੀ ਆ ਸੀਸੀ ਤੇ ਦੇਖਦੇ ਆ ਇੱਕ ਇਹਦੇ ਵਿੱਚ ਹੈਗਾ ਪਾਈਪ ਤੇ ਇਹ ਤੇ ਸਾਰਾ ਕੁਝ ਦੱਸਿਆ ਹੋਇਆ। ਆਪਾਂ ਨੂੰ ਚੈੱਕ ਕਰਾਂਗੇ ਵੀ ਕਿਹੜੇ ਟਾਇਰ ਦੇ ਵਿੱਚ ਕਿੰਨਾ ਪਾ ਸਕਦੇ ਹਾਂ। ਦੋ ਸੌ ਤੋਂ ਲੈ ਕੇ ਦੋ ਸੌ ਪੰਜਾਹ ਐਮ ਐਲ ਤੇ ਸੌ ਸੀਸੀ ਬਾਈਕ ਦੇ ਵਿੱਚ ਪਾ ਸਕਦੇ ਹੋ ਦੋ ਸੌ ਤੋਂ ਲੈ ਕੇ ਤਿੰਨ ਸੌ ਐਮ ਐਲ ਤੱਕ। ਬਾਈਕ ਡੇਢ ਸੌ ਸੀਸੀ ਚ ਪਾ ਸਕਦੇ ਹੋ ਤਿੰਨ ਸੌ ਪੰਜਾਹ ਤੋਂ ਲੈ ਕੇ ਸਾਢੇ ਚਾਰ ਸੌ ਤੱਕ। ਆਲ ਕਾਰ ਆ ਰਿਮ ਸਾਈਜ਼, ਠੀਕ ਹੈ, ਇਹ ਸਾਈਜ਼ ਦੱਸੇ ਹੋਏ ਨੇ ਬਈ ਇਹਦੇ ਨੇ। ਲੈ ਆਪਾਂ ਪਾ ਕੇ ਚੈੱਕ ਕਰਾਂਗੇ। ਕੋਈ ਅਸੀਂ ਕੰਪਨੀ ਦੀ ਮਸ਼ਹੂਰੀ ਨਹੀਂ ਕਰ ਰਹੇ ਵੀ ਕੰਪਨੀ ਦੀ ਮਸ਼ਹੂਰੀ ਹੈ, ਅਸੀਂ ਇੱਕ ਟੈਸਟਿੰਗ ਕਰਨੀ ਹੈ ਵੀ ਇਹ ਵਾਕਈ ਕੰਮ ਕਰਦਾ ਹੈ। ਲੈ ਆਪਾਂ ਹੁਣ ਪਾਵਾਂਗੇ ਕਾਰ 'ਚ, ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ। ਆ ਇੱਕ ਡਾਈ ਹੁੰਦੀ ਹੈ, ਇਹਦੇ ਨਾਲ ਪਹਿਲਾਂ ਖੋਲਾਂਗੇ ਬਾਲ, ਪਹਿਲਾਂ ਗੱਡੀ ਦੀ ਕੱਢਾਂਗੇ ਹਵਾ, ਖੋਲ ਕੇ ਫਿਰ ਪਾ ਕੇ ਦੇਖਦੇ ਇਹਦੇ ਵਿੱਚ। ਜਿਹੜਾ ਆਪਾਂ ਹਵਾ ਹਵਾ ਨਿਕਲ ਚੁੱਕੀ ਹੈ ਗੱਡੀ ਦੀ, ਕੱਟ ਦੇ। ਲੈ ਸੀਸੀ ਆਪਾਂ ਖੋਲ ਲਈ, ਇਹਦੇ ਵਿੱਚ ਇੱਕ ਸੀਲ ਲੱਗੀ ਹੁੰਦੀ ਹੈ, ਪਹਿਲਾਂ ਸੀਲ ਖੋਲਾਂਗੇ। ਸੀਲ ਖੋਲ ਕੇ ਨਿੱਪਲ ਲਾ ਦਿੰਨੇ ਆ। ਇਸ ਤਰ੍ਹਾਂ ਦਾ ਇੱਕ ਪਾਈਪ ਦਿੱਤਾ ਕੰਪਨੀ ਨੇ ਉੱਤੇ ਚੜਾਉਣ ਵਾਸਤੇ। ਇਹਦਾ ਵੀ ਕਰਦੇ ਆ ਟੈਸਟਿੰਗ ਇਹਦੀ, ਕੀ ਗੱਲਬਾਤ ਹੈ। ਇੱਧਰ ਵੀ ਚੜਾ ਲੈਂਦੇ ਚੰਗੀ ਤਰ੍ਹਾਂ ਇੱਕ ਵਾਰੀ। ਹੌਲੀ ਹੌਲੀ ਇਹਨੂੰ ਦੱਬਣਾ ਤੁਸੀਂ ਨਾ, ਜ਼ਿਆਦਾ ਕਾਹਲੀ ਨਹੀਂ ਕਰਨੀ ਕਿਉਂਕਿ ਥੋੜਾ ਜਿਹਾ ਗਾੜਾ ਹੁੰਦਾ ਇਹ, ਆਰਾਮ ਨਾਲ ਜਾਊਗਾ।
ਵਾਰ ਵਾਰ ਦੱਬ ਕੇ ਨਾ ਇਹਨੂੰ ਅੱਧੀ ਪਾ ਦੇਣੀ ਹੈ ਤੁਸੀਂ ਨਾ, ਅੱਧੇ ਪਰਲੇ ਟਾਇਰ 'ਚ ਪਊਗੀ, ਅੱਧੀ ਇੱਧਰਲੇ ਟਾਇਰ 'ਚ ਪਊਗੀ। ਫੇਰ ਕਰਾਂਗੇ ਟੈਸਟਿੰਗ ਇਹਦੇ ਵਿੱਚ, ਕਿੱਲ ਮਾਰ ਕੇ ਵੀ ਦੇਖਾਂਗੇ ਵੀ ਕਿੰਨਾ ਕੁ ਵਧੀਆ ਰਿਜ਼ਲਟ ਹੈ ਇਹਦਾ। ਲੈ ਆਪਾਂ ਚੈੱਕ ਕਰਾਂਗੇ ਵੀ ਅੱਧੀ ਪੈ ਚੁੱਕੀ ਹੈ ਇਹ, ਫਿਰ ਅੱਧੀ ਪਰਲੇ ਟਾਇਰ 'ਚ ਪਾਵਾਂਗੇ। ਥੋੜੀ ਹਜੇ ਹੋਰ ਹੋਣੀ ਹੈ, ਅੱਧੀ ਪੂਰੀ ਨਹੀਂ ਹੋਈ। ਅੱਧੀ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਫਿਰ ਚੈੱਕ ਕਰਾਂਗੇ ਵੀ ਕੀ ਰਿਜ਼ਲਟ ਹੈ ਇਹਦਾ। ਫਿਰ ਤੁਹਾਨੂੰ ਵੀ ਰਾਏ ਦੇਵਾਂਗੇ ਕਿ ਤੁਸੀਂ ਪਾ ਸਕਦੇ ਹੋ ਕਿ ਨਹੀਂ। ਲੈ ਵੀ ਆਪਾਂ ਬਾਲ ਹੁਣ ਇਹਨਾਂ ਕੱਸ ਦਿੰਨੇ ਆ। ਇਸ ਤਰ੍ਹਾਂ ਬਾਲ ਨੂੰ ਚੰਗੀ ਤਰ੍ਹਾਂ ਕਰ ਲਓ ਟਾਈਟ। ਫਿਰ ਇਹਦੇ ਵਿੱਚ ਪਾ ਦਿਓ ਹਵਾ। ਹਵਾ ਤੁਸੀਂ ਬਾਹਲੀ ਨਹੀਂ ਪਾਉਣੀ, ਹਿਸਾਬ ਨਾਲ ਹੀ ਪਾਉਣੀ ਹੈ ਜਿੰਨੀ ਗੱਡੀ 'ਚ ਪੈਂਦੀ ਹੈ। ਲੈ ਵੀ ਇਸ ਤਰ੍ਹਾਂ ਦਾ ਸਾਡੇ ਲਈ ਹਵਾ ਭਰਨ ਵਾਲਾ ਪੰਪ ਹੈ ਇੱਕ, ਗੱਡੀ 'ਚ ਅਸੀਂ ਹਮੇਸ਼ਾ ਰੱਖਦੇ ਹਾਂ ਵਿੱਚ। ਕਈ ਵਾਰੀ ਹਵਾ ਹਵਾ ਘੱਟ ਜਾਂਦੀ ਹੈ। ਲੈ ਇਲੈਕਟ੍ਰੋਨਿਕ ਪੰਪ ਹੈ, ਬਹੁਤ ਵਧੀਆ ਇਹਦਾ ਵੀ ਰਿਜ਼ਲਟ ਹੈ, ਕਿਉਂਕਿ ਜ਼ਿਆਦਾਤਰ ਲੋੜ ਤਾਂ ਨਹੀਂ ਪੈਂਦੀ, ਤਾਂ ਜਿੰਨੀ ਕੁ ਲੋੜ ਪੈਂਦੀ ਹੈ ਤਾਂ ਸਾਡਾ ਜ਼ਰੂਰਤ ਪੂਰੀ ਕਰ ਜਾਂਦਾ ਇਹ। ਆਪਾਂ ਹੁਣ ਹਵਾ ਪਾਉਣੇ ਇੱਕ ਵਾਰੀ ਇਹ 'ਚ, ਪਲੇ ਕਰ। ਲੈ ਵੀ ਹਵਾ ਪੈ ਰਹੀ ਹੈ ਗੱਡੀ ਦੇ ਵਿੱਚ, ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਹੋ, ਇਹਦੇ ਉੱਪਰ ਮੀਟਰ ਵੀ ਲੱਗਿਆ ਹੈ। ਕੁਛ ਟਾਈਮ ਲੱਗ ਜਾਂਦਾ ਹਵਾ ਪੈਣ ਤੇ। ਲੈ ਵੀ ਗੱਡੀ 'ਚ ਹਵਾ ਪਈ ਜਾਂਦੀ ਹੈ, ਦੇਖੋ ਵੀਹ ਪਾਉਂਡ ਹੋ ਗਈ, ਆਪਾਂ ਤੀਹ ਤੱਕ ਪਾਵਾਂਗੇ। ਲੈ ਵੀ ਗੱਡੀ 'ਚ ਹਵਾ ਪੈ ਚੁੱਕੀ ਹੈ, ਆਪਾਂ ਨੂੰ ਖੋਲ ਦਿੰਨੇ ਆ, ਫਿਰ ਚੈੱਕ ਕਰਦੇ ਇਹਨੂੰ। ਪਹਿਲਾਂ ਗੱਡੀ ਦਾ ਟਾਇਰ ਘੁਮਾਵਾਂਗੇ ਆਪਾਂ, ਗੱਡੀ ਨੂੰ ਮਗਰ ਮੂਹਰੇ ਕਰਾਂਗੇ, ਕਿਉਂਕਿ ਜਿਹੜਾ ਲੁੱਕੜ ਹੈ ਉਹ ਆਲੇ ਦੁਆਲੇ ਸਾਰੇ ਕਿਤੇ ਚਲਿਆ ਜਾਵੇ, ਟਾਇਰ ਦੇ ਵਿੱਚ ਲੱਗ ਜੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੋਈ ਤਿੱਖੀ ਚੀਜ਼ ਮਾਰ ਕੇ ਦੇਖਾਂਗੇ ਟਾਇਰ ਦੇ ਵਿੱਚ ਵੀ ਪੈਂਚਰ ਹੁੰਦਾ ਜਾਂ ਨਹੀਂ ਹੁੰਦਾ। ਹੁਣ ਗੇੜਾ ਦੇਣ ਜਾ ਰਿਹਾ, ਕਿਉਂਕਿ ਉਹਦੇ ਨਾਲ ਜਿਹੜਾ ਲਿਕੜ ਹੈ ਉਹ ਘੁੰਮ ਜੂਗਾ। ਫਿਰ ਦੇਖਦੇ ਹਾਂ ਟੈਸਟਿੰਗ ਟਰਾਈ ਲੈ ਕੇ।
ਦੁਬਾਰੇ ਫਿਰ ਬਾਈ ਕੀ ਲੈ ਗਿਆ ਦੂਜੇ ਬੰਦੇ।
ਲੈ ਵੀ ਗੱਡੀ ਆ ਗਈ, ਹੁਣ ਇਹਨੂੰ ਪੈਂਚਰ ਕਰਕੇ ਦੇਖ। ਲੈ ਵੀ ਅਸੀਂ ਇਹ ਮੇਖ ਲਿਆਤੀ, ਹੁਣ ਲਾ ਕੇ ਦੇਖਦੇ ਟਾਇਰ ਦੇ ਵਿੱਚ। ਆਹ ਦੇਖੋ, ਕਬੂ ਦਿਖਾ ਦੇ ਪਈਆਂ ਕਿਤੇ।
ਗੱਡਾਂਗੇ ਇਹਦੇ ਵਿੱਚ, ਦੇਖੋ। ਆ ਦੇਖੋ ਜੀ, ਮੇਖ ਵਿੱਚ ਜਾ ਚੁੱਕੀ ਆ ਤੇ ਆਪਾਂ ਨੂੰ ਕੱਢਦੇ ਆ। ਜਮਾ ਲਵੇ ਕਰ ਲੈ ਕੈਮਰਾ ਵਿੱਚ, ਦੇਖਦੇ ਆ ਕੈਮੀਕਲ ਨਿਕਲਦਾ ਕਿ ਨਾ। ਲੈ, ਕੈਮੀਕਲ ਆ ਰਿਹਾ ਬਾਹਰ, ਆ ਦੇਖ ਸਕਦੇ ਹੋ। ਨਿਸ਼ਾਨੀ ਆਪਾਂ ਲਾਤੀ ਇਹਦੀ, ਆ ਨਿਸ਼ਾਨੀ ਆ। ਲੈ ਵੀ ਕਰ ਗੱਡੀ ਗਾਹਾਂ ਪਿਛਾਂ। ਦੇਖ ਸਕਦੇ ਹੋ ਕੈਮੀਕਲ ਜਿਹੜਾ ਹੈਗਾ ਨਿਕਲ ਰਿਹਾ। ਬਾਅਦ ਵਿੱਚ ਪਾਣੀ ਪਾ ਕੇ ਦੇਖਾਂਗੇ ਵੀ ਉਰੇ ਪੈਂਚਰ ਹਟਦਾ ਕਿ ਨਹੀਂ ਹਟਦਾ। ਤੇ ਗੱਡੀ ਮਾੜੀ ਬੈਕ ਕਰਦੇ, ਬੈਕ ਬੈਕ ਕਰ ਬੈਕ। ਜਿਹੜਾ ਨਿਸ਼ਾਨ ਤੀ ਆ ਗਿਆ ਸਾਹਮਣੇ, ਕੈਮੀਕਲ ਵਾਲਾ ਥਾਂ ਵੀ ਆ ਦੇਖ ਲਓ ਗਿੱਲਾ ਜਿਹਾ। ਆਪਾਂ ਹੁਣ ਪਾਣੀ ਪਾ ਕੇ ਦੇਖਦੇ ਆ ਵੀ ਕੀ ਗੱਲਬਾਤ ਹੈ। ਆ ਦੇਖ ਸਕਦੇ ਹੋ ਤੁਸੀਂ। ਲੈ ਫੜੀ ਮਾੜਾ ਪਾਣੀ ਪਾ ਕੇ ਦੇਖੀਏ ਵੀ ਸਹੀ ਗੱਲ ਹੈ ਕੰਪਨੀ ਜਿਹੜੀ ਕਹਿੰਦੀ ਹੈ। ਵਾਕਈ ਯਾਰ ਗੱਲ ਬਣ ਗਈ ਬਈ, ਬਾਕੀ ਗੱਲ ਬਣ ਗਈ। ਆ ਦੇਖ ਲਓ ਬਈ, ਆਹ ਨਿਸ਼ਾਨੀ ਲਾਈ ਤੀ ਆਪਾਂ ਨੇ ਜਿਹੜੀ, ਆ ਦੇਖ ਸਕਦੇ ਇਹਦੇ ਸਾਹਮਣੇ ਪੈਂਚਰ ਦੀ, ਪੈਂਚਰ ਵੀ ਤੁਹਾਨੂੰ ਥੋੜਾ ਥੋੜਾ ਦਿੰਦਾ ਹੋਊਗਾ। ਆ ਕਿੱਲ ਗੱਡੇ ਦੇ ਜਿਹੜਾ ਆਹ ਤੀ ਉਹ, ਆ ਦੇਖ ਰਹੇ ਹੋ। ਪਾਣੀ ਆਪਾਂ ਲਾ ਕੇ ਦਿਖਾ ਦਿੰਦੇ ਤੁਹਾਨੂੰ, ਪੂਰਾ ਵਧੀਆ ਰਿਜ਼ਲਟ ਆ ਬਈ ਇਹਦਾ। ਇਹ ਤੁਹਾਡੀ ਮੋਟਰਸਾਈਕਲ ਜਾਂ ਗੱਡੀ ਪੈਂਚਰ ਹੁੰਦੀ ਹੈ ਬਾਰ-ਬਾਰ ਤੇ ਟਿਊਬਲੈਸ ਦੇ ਵਿੱਚ ਤੁਸੀਂ ਇਹ ਪ੍ਰੋਡਕਟ ਨੂੰ ਪਵਾ ਸਕਦੇ ਹੋ ਬਈ। ਆਹ ਦੇਖੋ, ਪੂਰਾ ਵਧੀਆ ਰਿਜ਼ਲਟ ਆਇਆ ਇਹਦਾ।